ਮੰਮੀ ਦਾਦਾ ਕਿੰਨਾ ਸੋਖ ਸੀ, ਸ਼ੁਭਦੀਪ ਨੂੰ ਇਹ ਵੀ ਚੁੱਕ ਕੇ ਬੈਠੀ ਤੇ ਰਹਿੰਦੀ ਸੀ। ਧੀਆਂ ਦੇ ਘਰ ਤੇ ਮਾਂ ਦਾ ਕਿਹੜਾ ਜ਼ੋਰ ਹੁੰਦਾ ਹੈ। ਇਹਨਾਂ ਨੇ ਤੇ ਮੈਨੂੰ ਹੀ ਬੁਰਾ ਬਣਾਤਾ ਨਾ, ਮੇਰੇ ਮੋਢੇ ਤੇ ਰੱਖ ਕੇ ਬੰਦੂਕ ਚਲਾਤੀ ਹੈ। ਆਪ ਤੇ ਬੁਰੇ ਬਣਨਾ ਨਹੀਂ ਤੇ ਮੈਨੂੰ ਬਣਾਤਾ। ਹੁਣ ਮੈਂ ਕਿਹੜੇ ਮੂੰਹ ਨਾਲ ਉਹਨੂੰ ਕਹੂੰਗੀ ਵੀ ਫੇਰ ਆ ਜਾ। ਕੀ ਕਹਿਣਾ ਮੰਮੀ ਨੂੰ।
ਓਹੋ ਹੋ, ਬੜੀ ਗਰਮੀ ਆ ਬਾਹਰ ਭਰਾ।
ਗਰਮੀ ਤਾਂ ਹੈਗੀ, ਛੱਡ ਆਏ ਜੇ।
ਸਾਡਾ ਆ।
ਛੱਡ ਆਏ। ਆਪ ਤਾਂ ਨਹੀਂ ਨਾ ਤੁਸੀਂ ਬੁਰੇ ਬਣੇ, ਮੈਨੂੰ ਤੇ ਬਣਾਤਾ ਨਾ।
ਤੈਨੂੰ ਕਾਹਦੀ ਬੁਰੀ ਬਣਾਤਾ?
ਬੁਰੀ ਬਣਾਤਾ। ਜੇ ਤੁਹਾਡਾ ਪਰਿਵਾਰ ਚੰਗਾ ਹੁੰਦਾ ਤੇ ਅੱਜ ਮੇਰੀ ਮੰਮੀ ਨੇ ਇੱਥੇ ਰਹਿਣਾ ਸੀ ਨਾ ਮੇਰੇ ਕੋਲ, ਸਵਾ ਮਹੀਨਾ ਕਰਵਾ ਕੇ ਤੇ ਫੇਰ ਜਾਣਾ ਸੀ।
ਪਰਿਵਾਰ ਚੰਗਾ ਹੀ ਆ, ਕੀ ਹੋਇਆ ਇਹਨਾਂ ਨੂੰ? ਬਸ ਇਹਨਾਂ ਦੀ ਗਿਰਗਿਰ ਹੀ ਨਹੀਂ ਮੁੱਕਦੀ।
ਆਹ ਗਿਰ ਗਿਰ ਨਹੀਂ ਮੁੱਕਦੀ। ਹੁਣ ਮੇਰੇ ਨਾਲ ਤੇ ਨਾਰਾਜ਼ ਹੋ ਹੀ ਗਈ ਨਾ ਮੰਮੀ।
ਉਹ ਕੋਈ ਨਹੀਂ, ਮਾਵਾਂ ਨੀ ਨਾਰਾਜ਼ ਹੁੰਦੀਆਂ ਹੁੰਦੀਆਂ, ਆਪੇ ਮੰਨ ਜੂਗੀ ਉਹ, ਥੋੜਾ ਕੁ ਚਿਰ ਏਦਾਂ ਕਰਦੀ ਹੁੰਦੀ, ਤੈਨੂੰ ਪਤਾ ਹੀ ਹੈ।
ਆਹ, ਕਿੰਨੇ ਚਾਵਾਂ ਨਾਲ ਮੈਂ ਉਹਨੂੰ ਸੱਦਿਆ ਸੀ ਤੇ ਚਾਵੀਂ ਚਾਵੀਂ ਉਹਨੂੰ ਮੈਂ ਛੱਡ ਕੇ ਆਉਣਾ ਸੀ।
ਚਾਈ ਚਾਈ ਹੁਣ ਤੂੰ ਬੈਂਡ ਵਾਜਾ ਨਾ ਛੱਡ ਕੇ ਆਉਣਾ ਸੀ ਉਹਨੂੰ?
ਤੇ ਹੋਰ ਕੀ ਹੈ?
ਏਦਾਂ ਹੀ ਛੱਡ ਕੇ ਆਉਣਾ ਸੀ ਜਿੱਦਾਂ ਹੁਣ ਛੱਡ ਕੇ ਆਇਆ।
ਨਾਲੇ ਆਪ ਜਾਂਦੇ ਫੇਰ ਆਪ ਆਉਂਦੇ, ਨਾਲੇ ਮੰਮੀ ਨੂੰ ਛੱਡ ਆਉਂਦੇ। ਭਰਜਾਈ ਨੇ ਕਹਿਣਾ ਠੀਕ ਹੈ, ਮੇਰੀ ਮਾਂ ਦੀ ਵੀ ਕਿੰਨੀ ਕੀਰਤ ਕਰਦੇ, ਇੱਜ਼ਤ ਕਰਦੇ।
ਭਰਜਾਈ ਨੂੰ ਉਦਾਂ ਨਹੀਂ ਪਤਾ ਵੀ ਅਸੀਂ ਕਰਨੇ। ਹੁਣ ਇੱਥੋਂ ਦੇ ਹਾਲਾਤ ਥੋੜੀ ਕਿਸੇ ਨੂੰ ਪਤਾ ਵਾ।
ਹਾਂ, ਭਰਜਾਈ ਨੂੰ ਕਿਹੜਾ ਪਤਾ। ਭਰਜਾਈ ਨੇ ਤਾਂ ਕਹਿਣਾ ਵੀ ਲੈ ਕੇ ਗਏ ਸੀ ਤੇ ਹੁਣ ਆ ਆਪੇ ਗਈ ਉਹ। ਤੁਹਾਨੂੰ ਪਤਾ ਭਰਜਾਈਆਂ ਜਿੱਦਾਂ ਦੀਆਂ ਹੁੰਦੀਆਂ।
ਇਹਦਾ ਪਤਾ ਨਹੀਂ ਤੂੰ ਕਿੱਧਰ ਕਿੱਧਰ ਦੀਆਂ ਗੱਲਾਂ ਸੋਚ ਦਿੰਦੀ ਭਰਜਾਈਆਂ ਤੇ ਭਰਜਾਈ ਦਾ ਡਰ ਪਿਆ ਫਿਰ।
ਡਰ ਹੀ ਪਿਆ।
ਆਹੋ, ਤੇ ਘਰ ਘਰ ਦੀ ਇਹੋ ਕਹਾਣੀ ਹੈ ਫਿਰ ਜੇ ਤੈਨੂੰ ਭਰਜਾਈ।
ਸਾਡੇ ਘਰ ਦੀ ਤੇ ਅਲੋਗਾਰੀ ਕਹਾਣੀ ਹੈ, ਮੈਂ ਤਾਂ ਹੋਰ ਕਿਤੇ ਵੇਖਿਆ ਨਹੀਂ, ਸਾਡੇ ਤੇ ਉੱਥੇ ਇਦਾਂ ਦਾ ਕੋਈ ਚੱਲਦਾ ਹੀ ਨਹੀਂ ਹੈ।
ਹੁਣ ਨਹੀਂ ਚੱਲਦਾ ਤੇ ਫਿਰ ਮੈਂ ਕਿੱਦਾਂ ਕੀ ਕਰਾਂ?
ਕੀ ਕਰਾਂ?
ਮੈਂ ਕਿੱਦਾਂ ਹਟਾਵਾਂ ਉਹਨਾਂ ਨੂੰ? ਮੈਂ ਤੇ ਆਪ ਪਰੇਸ਼ਾਨ ਹੋ ਗਿਆ। ਮੇਰਾ ਤੇ ਜੀ ਕਰਨ ਡਿਆ ਵੀ ਮੈਂ ਛੱਡ ਕੇ ਨਾ ਆ ਘਰ ਤੇ ਕਿਤੇ ਹੋਰ ਹੀ ਚੱਲ ਜਾ।
ਆਹ ਨੌਕਰੀ ਤੇ ਛੱਡਦੀ, ਹੁਣ ਘਰ ਵੀ ਛੱਡ ਦੋ, ਮੁੜ ਕੇ ਕਿਤੇ ਸੜਕਾਂ ਤੇ ਰਹਿਣਾ ਜਾ ਕੇ।
ਨਹੀਂ, ਮੇਰਾ ਇਰਾਦਾ ਬਣ ਡਿਆ ਕਿਤੇ ਲੱਭ ਕੇ ਨਾ ਦੂਰ ਨੌਕਰੀ, ਉੱਥੇ ਚੱਲ ਜਾਣਾ ਆਪਾਂ, ਨਾਲ ਤੈਨੂੰ ਵੀ ਲੈ ਜਾਣਾ ਵਾ, ਆਪਣੀ ਪੁੱਤੀ ਨੂੰ ਨਾਲ ਹੀ ਲੈ ਜਾਣਾ। ਇੱਥੇ ਰਹਿਣਾ ਹੀ ਨਹੀਂ ਹੈ, ਥੋੜਾ ਚਿਰ ਰੁਕ ਜਾ ਬਸ।
ਚੱਲ ਵੇਖ ਲਓ, ਕੋਈ ਕੰਮ ਕੁਮ ਲੱਭੂਗਾ ਤੇ ਫੇਰ ਹੀ ਜਾਵਾਂਗੇ।
ਆ ਨਹੀਂ, ਮੈਨੂੰ ਨਹੀਂ ਚੰਗਾ ਲੱਗਦਾ ਕੋਈ ਉਹਦੇ ਨਾਲ ਲੜਦੀ ਰਹਿੰਦੀ, ਕੋਈ ਉਹਦੇ ਨਾਲ ਗਿਰ ਗਿਰ, ਕੋਈ ਉਹਦੇ ਨਾਲ ਗਿਰ ਗਿਰ।
ਸੱਚੀ ਗੱਲ ਆਦਾ।
ਜਿਹਦਾ ਮੂੰਹ ਵੇਖੋ ਐਡਾ ਬਣਿਆ ਹੁੰਦਾ। ਮਾਤਾ ਵਾ ਤੇ ਉਹਨੂੰ ਫਿਰਨ ਤੋਂ ਹੀ ਵਿਹਲ ਨਹੀਂ। ਹੁਣ ਸਵੇਰ ਦੀ ਆਈ ਇੱਥੇ?
ਕਿੱਥੇ ਆਈ ਹੈ?
ਉਹਦਾ ਬੜੀਆਂ ਗੱਲਾਂ ਮਾਰਦੀ ਸੀ।
ਗੱਲਾਂ ਵਾਲੇ ਹੀ ਆ, ਕੰਮ ਥੋੜਾ ਕਰਨਾ ਕੁਛ।
ਸਾਡੇ ਕੋਲ ਜਿਹੜੀ ਇੱਕ ਹੈਗੀ ਉਹ ਵੀ ਗਵਾਈ ਹੈ।
ਤੁਸੀਂ ਕਾਲੇ ਪਏ ਛੇਤੀ ਛੇਤੀ ਘੱਲਦੇ ਉਹਨੂੰ ਘੱਲਦੇ।
ਉਹ ਤੇ ਯਾਰ ਫਿਰ ਕੀ ਕਰਾਂ ਫਿਰ, ਭੇਤ ਖ- ਸਾਰੇ ਖੁੱਲਦੇ ਹੀ ਕਰਦੇ।
ਹਮ, ਭੇਤ ਖੋਲਦੇ ਖੋਲ ਜਾਂਦੇ, ਫਿਰ ਕੀ ਹੁੰਦਾ? ਅੱਗੇ ਕਿਹੜਾ ਲੋਕਾਂ ਨੂੰ ਪਤਾ ਨਹੀਂ ਹੈ, ਖਲੋ ਖਲੋ ਕੇ ਤੇ ਲੋਕੀ ਵੇਂਦੇ ਰਹਿੰਦੇ ਆ ਤੁਹਾਡੇ ਘਰ ਵੱਲ।
ਆਹ ਵੇਂਦੇ ਲੋਕੀ ਘਰ ਵਾਲਾ।
ਹੋਰ।
ਪਿੰਡ ਦੀ ਗੱਲ ਹੋਰ ਹੁੰਦੀ ਆ, ਘਰ ਗਵਾਂਢੀਆਂ ਦੀ ਗੱਲ ਹੋਰ ਹੁੰਦੀ ਹੈ, ਰਿਸ਼ਤੇਦਾਰਾਂ ਦੀ ਗੱਲ ਹੋਰ ਹੁੰਦੀ ਹੈ।
ਤੇ ਉਹ ਵੀ ਤਾਂ ਘਰ ਦਾ ਮੈਂਬਰ ਹੀ, ਉਹ ਰਿਸ਼ਤੇਦਾਰ ਕਿਹੜੇ ਸੀਗੇ?
ਉਹ ਰਿਸ਼ਤੇਦਾਰ ਹੀ ਹੁੰਦੇ, ਕੁੜਮ ਕੁੜਮ ਹੀ ਹੁੰਦੇ ਆ, ਜੋ ਮਰਜ਼ੀ ਆ। ਹਾ- ਹੁਣ ਜੋ ਮੇਰੇ ਨਾਲ ਗੱਲਬਾਤ ਆ ਉਹਦੀ ਉਹਨਾਂ ਦੀ ਸਾਰੇ ਟੱਬਰ ਨਾਲ ਥੋੜੀ ਆ।
ਹਮ, ਟੱਬਰ ਨਾਲ ਥੋੜੀ। ਹੁਣ ਮੈਂ ਕਿਹੜੇ ਮੂੰਹ ਨਾਲ ਉੱਥੇ ਜਾਊਂ?
ਐਸੇ ਨਾਲ ਹੀ ਜਾਣਾ, ਨਹੀਂ ਤਾਂ ਬਦਲਾ ਲਾਂਗੇ ਫਿਰ।
ਹਮ, ਬਦਲਾ ਲਾ।
ਪਲਾਸਟਿਕ ਸਰਜਰੀ ਕਰਵਾ ਦਾਂ।
ਹਮ, ਤੁਹਾਨੂੰ ਤਾਂ ਗੱਲਾਂ ਆਉਂਦੀਆਂ, ਮੈਨੂੰ ਨਹੀਂ ਨਾ ਆਉਂਦੀਆਂ।
ਕਿਹੜੇ ਮੂੰਹ ਨਾਲ ਜਾਣਾ ਤੂੰ? ਤੈਨੂੰ ਨਹੀਂ ਆਉਂਦੀਆਂ, ਗੂੰਗੀ ਆ।
ਹਮ, ਗੁੰਗੀ।
ਕਰਨ ਤੇ ਡਈ ਆ, ਇਹ ਤੋਂ ਵੱਧ ਕੀ ਹੁੰਦੀਆਂ ਗੱਲਾਂ।
ਲੈ ਆ ਚਾਹ, ਕਿੱਥੇ ਰਹਿ ਗਈਆਂ?
ਆ ਲਓ।
ਹੂੰ।
ਮੈਂ ਨਾ ਫੋਨ ਲਾਉਣਾ ਸੀਗਾ ਡੈਡੀ ਨੂੰ।
ਫੜ ਲਾ ਤੇ ਤੂੰ ਫੋਨ ਚੰਗਾ।
ਹੂੰ, ਜਦੋਂ ਗੱਲਾਂ ਕਰਨ ਲੱਗਦੇ ਉਦੋਂ ਤਾਂ ਸਾਰਾ ਕੁਝ ਚੰਗਾ ਹੋ ਜਾਂਦਾ ਤੁਹਾਨੂੰ।
ਤੇ ਯਾਰ ਨਿਕਲ ਜਾਂਦਾ ਮੂੰਹ ਚੋਂ, ਤੇ ਪਿਆਰ ਵੀ ਕਿੰਨਾ ਕਰਦਾ ਤੈਨੂੰ।
ਪਿਆਰ ਦਾ ਤੇ ਪਤਾ ਨਹੀਂ ਪਰ
ਨਹੀਂ ਕਰਦਾ ਹੋਰ?
ਕਰਦੇ ਆ।
ਹਾਂ, ਪਿਆਰ ਵੀ ਤਾਂ ਦੱਸ- ਦੱਸਣਾ ਪੈਂਦਾ ਵਾ।
ਡੈਡੀ ਨੂੰ ਲਾਉਂਦੀ ਆ।
ਲੱਗ ਤੇ ਗਿਆ।
ਚੁੱਕਣ ਨਹੀਂ ਡੇ।
ਦੁਪਹਿਰ ਸੁੱਤੇ ਹੋਣੇ ਆ।
ਨਹੀਂ, ਡੈਡੀ ਤੇ ਘੱਟ ਹੀ ਸੌਂਦੇ, ਜੇ ਸੁੱਤੇ ਹੁੰਦੇ ਤੇ ਫੋਨ ਲਾਗੇ ਹੋਣਾ ਸੀ।
ਹੂੰ।
ਫਿਰ ਕਰਾਂਗੇ। ਜੇ ਡੈਡੀ ਵੀ ਫੋਨ ਨਹੀਂ ਨਾ ਚੁੱਕਦੇ ਫਿਰ ਬੜਾ ਟੈਨਸ਼ਨ ਜਿਹੀ ਹੋ ਜਾਂਦੀ, ਧਿਆਨ ਜਿਹਾ ਹੋ ਜਾਂਦਾ ਉੱਧਰ ਨਹੀਂ ਫਿਰ।
ਦੁਪਹਿਰੇ ਸੁੱਤੇ ਹੋਣੇ ਆ, ਬੱਤੀ ਬੁੱਤੀ ਆਉਣ ਹੋਣੀ ਆ, ਅੱਖ ਲੱਗ ਗਈ ਹੋਣੀ ਆ।
ਪਰ ਫੋਨ ਤੇ ਪਤਾ ਲੱਗ ਹੀ ਜਾਣਾ ਸੀ, ਬੈਲ ਤੇ ਲੱਗਾ ਹੁੰਦਾ, ਡੈਡੀ ਨੂੰ ਕਿਹੜਾ ਸਾਇਲੈਂਟ ਕਰਨਾ ਆਉਂਦਾ।
ਤੇ ਕਈ ਵਾਰ ਆਪਣੇ ਆਪ ਹੋ ਜਾਂਦਾ ਵਾ, ਆਵਾਜ਼ ਹੀ ਨੱਪੀ ਜਾਂਦੀ ਆ ਤੇ ਬੰਦ ਹੋ ਜਾਂਦੀ ਆ।
ਹਾਏ,
The person you're calling is not answering. Please try later.
ਚੁੱਕਿਆ ਹੀ ਨਹੀਂ।
ਚੱਲ ਠਹਿਰ ਕੇ ਲਾ ਲਈ।
ਜਾ ਆਉਣਾ ਸੀ ਨਾ ਅੱਜ ਮੈਂ ਤੇ ਫਿਰ ਪਤਾ ਲੱਗ ਜਾਣਾ ਸੀਗਾ। ਅਮਰਤ ਹੋਵੇ ਤੇ ਉਹਨੂੰ ਝੱਟ ਫੋਨ ਲਾ ਕੇ ਪੁੱਛ ਲਈਦਾ ਸੀਗਾ। ਹੁਣ ਉਹ ਵੀ ਨਾਨਕੇ ਗਈ ਉਹ ਤੇ ਭਾਬੀ ਨੂੰ ਨਾ ਲਾ ਕੇ ਵੇਖਾਂ।
ਚੱਲ ਕੱਲ ਐਤਵਾਰ ਵਾ, ਜਾਵਾਂਗੇ, ਛੁੱਟੀ ਸਮਰੀਤ ਨੂੰ।
ਪੱਕਾ?
ਆਹੋ, ਜਾਵਾਂਗੇ।
ਚੱਲ ਫਿਰ ਵੇਖ ਲਾਂਗੇ।
ਹੂੰ।
ਹਮ, ਭਾਬੀ ਨੂੰ ਲਾ ਕੇ ਵੇਖਾਂ ਭਲਾ?
ਭਾਬੀ ਨੂੰ ਰਹਿਣ ਦੇ, ਉਹਨੇ ਕਿੱਦਾਂ ਕਿੱਦਾਂ ਬੋਲਣਾ ਵਾ।
ਲਾ ਕੇ ਵੇਖਦੀ ਹਾਂ, ਕਿਤੇ ਨੀ ਕੁਛ ਕਹਿ ਦੇਣ ਲੱਗੀ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ, ਬਹਿ ਜਾਓ ਬਹਿ ਜਾਓ।
ਕੀ ਆ ਕੀ ਹਾਲ ਜੇ?
ਠੀਕ ਹੈ, ਆਪਣੀ ਸੁਣਾ ਤੂੰ ਹੈਂ?
ਰਾਤ ਦੀ ਸਬਜ਼ੀ ਭਾਜੀ ਤੁਹਾਨੂੰ ਦੇ ਜੇ?
ਹਾਂ, ਰਾਤ ਦੇ ਡਈ ਧਰਨ।
ਹੋਰ?
ਹੋਰ ਸਭ ਠੀਕ ਆ, ਤੂੰ ਕੀ ਕਰਦੇ ਆਈ?
ਕੁਛ ਹੋਣਾ, ਅਮਰਤ ਗਈ, ਡੈਡੀ ਤਾਂ ਅਮਰਤ ਨੂੰ ਛੱਡ ਆਏ ਸੀ ਨਾਨਕੇ, ਤੇ ਮੈਂ ਵੀ ਆਹੋ ਸਬਜ਼ੀ ਭਾਜੀ ਦਾ ਮਸਾਲਾ ਮਸੂਲਾ ਚੀਰ ਕੇ ਆ ਗਈ ਆ ਇਹਨੂੰ।
ਅੱਛਾ। ਅੱਗੇ ਬਹੁਤ ਚਲੋ ਉਹ ਵੀ ਕਰ ਕੁਰ ਲੈਂਦੇ ਸੀ ਨਾ ਲਾਗੇ ਤੇਰੇ, ਬੜਾ ਆਸਰਾ ਹੁੰਦਾ ਵਾ।
ਆਹੋ, ਜੇ ਮੈਂ ਕਹਿ ਤੇ ਦਿਨੀ ਨਹੀਂ ਕਰਦੀ, ਪਰ ਲਾਗੋਂ ਬਥੇਰਾ ਕਹਿ ਕੂ ਕੇ ਕਰਵਾ ਲੈਣੀ ਆ ਉਹਦੇ ਕੋਲ।
ਨਹੀਂ ਨਹੀਂ, ਬਥੇਰਾ ਕਰਦੀ, ਕਰਦੀ ਕਿਉਂ ਨਹੀਂ? ਆਹੋ।
ਉਹੀ ਦੁੱਧ ਲੈ ਜਾ ਕਈ, ਹੁਣ ਸਾਰਾ ਕੰਮ ਤਾਂ ਮੈਨੂੰ ਪੈਂਦਾ।
ਆਹੋ, ਉਹ ਤਾਂ ਆਖਿਆ।
ਉਹ ਬੰਦਾ ਕੋਈ ਗਿਆ ਹੋਏ ਤੇ ਜਾਂ ਤੁਰ ਜੇ ਫੇਰ ਹੀ ਪਤਾ ਲੱਗਦਾ ਬੰਦੇ ਦਾ ਵੀ ਹੈ ਨੀ ਘਰ।
ਹਾਂ।
ਹੁਣ ਵੇ ਹੁਣ ਮੈਨੂੰ ਮਹਿਸੂਸ ਹੋਣ ਡਿਆ ਕਿ ਨਹੀਂ ਅਮਰਤ ਇੱਥੇ ਹੈ ਨਹੀਂ।
ਆਹ ਤਾਂ ਜਦੋਂ ਇੱਥੇ ਹੁੰਦੀ ਸੀ ਤੇ ਤੁਸੀਂ ਵੀ ਕਿਸ ਤਰ੍ਹਾਂ ਉਹਦੇ ਵੀ ਗੱਲਾਂ ਕਰ, ਨਹੀਂ ਕੰਮ ਕਰਦੀ, ਨਹੀਂ ਕੰਮ ਕਰਦੀ, ਤੇ ਫਿਰ ਵੀ ਕੰਮ ਕਰਦੀ ਸੀ।
ਫੇਰ ਵੀ ਚਾਚੀ ਕਹਿ ਕਹਿ ਕੇ ਕਰਾਉਣੀ, ਆਪਣੇ ਆਪ ਕਿੱਥੇ ਕਰਦੀ ਓ।
ਹਾਂ। ਨਹੀਂ ਚਲੋ ਕਹਿ ਕੇ ਵੀ ਜਦ ਕਰਵਾ ਦਿੰਦੀ ਹੈ ਤੇ ਕਰਦੀ ਤਾਂ ਹੈਗੀ ਸੀ ਨਾ।
ਹਮ।
ਹੈਂ।
ਲੈ ਇਹਨੂੰ ਕਿੱਥੋਂ ਪਤਾ ਲੱਗ ਗਿਆ ਮੈਂ ਚਾਚੀ ਘਰ ਆਈ, ਮਗਰੇ ਫੋਨ ਕਰਤਾ ਈ।
ਕਿਹਦਾ ਕਿਹਦਾ ਫੋਨ ਆਉਣ ਡਿਆ ਵਾ?
ਗੱਲ ਹੁੰਦੀ ਹੈ ਫੋਨ ਨਾ ਕਰਦੇ।
ਚਲੋ ਪਰਮਾਤਮਾ ਸੁੱਖ ਹੀ ਰੱਖੇ, ਗੱਲ ਕਾਹਤੋਂ ਕਰਾਉਣੀ ਆ ਕੋਈ।
ਜੇ ਕੋਈ ਗੱਲ ਹੁੰਦੀ ਸਭ ਤੋਂ ਪਹਿਲਾਂ ਤੈਨੂੰ ਫੋਨ ਕਰਨਾ ਨਾ।
ਭਾਬੀ ਵੀ ਨੀ ਚੁੱਕਣ ਦੀ।
ਯਾਰ ਕੋਈ ਖੁਸ਼ੀ ਦੀ ਗਮੀ ਦੀ ਗੱਲ ਹੁੰਦੀ, ਘਰ 'ਚ ਵੱਡੀ ਤੂੰ ਹੀ ਆ, ਤੈਨੂੰ ਫੋਨ ਲਾਉਣਾ ਪਹਿਲਾਂ ਨਾ। ਇੰਨੀ ਟੈਨਸ਼ਨ ਨਹੀਂ ਲਈਦੀ।
ਧਿਆਨ ਜਿਹਾ ਹੋ ਜਾਂਦਾ ਈ ਓ ਜਦੋਂ ਉੱਥੇ ਚਲ ਜਾਓ ਨਾ।
The person you're calling is not answering.
ਜਾਂ ਜਨਾਨੀ ਦਾ ਵੀ ਸਰਿਆ ਪਿਆ, ਜਦੋਂ ਫੋਨ ਨਹੀਂ ਹੁੰਦੇ ਉਦੋਂ।
ਕੋਈ ਵੀ ਨਹੀਂ ਆ ਇੱਥੇ ਹੀ।
ਹਮ, ਚੁੱਕ ਲੈਣਾ ਸੀ ਕਿਤੇ ਮਨਪ੍ਰੀਤ ਦਾ ਨਾ ਆਉਂਦਾ ਹੋਵੇ ਹੈ।
ਨਹੀਂ ਹੈ ਤੇ ਚਾਚੀ ਮਨਪ੍ਰੀਤ ਦਾ ਹੀ ਆ, ਉਹ ਤਾਂ ਵਿਹਲੀ ਆ।
ਆਹ ਚੁੱਕ ਲਾ ਵੇਲੀ ਫੇਰ ਵੀ ਹੁੰਦਾ ਹੀ ਆ ਨਾ।
ਤੇ ਮੈਂ ਘਰ ਜਾ ਕੇ ਕੋਈ ਗੱਲ ਨਹੀਂ ਕਰ ਲੂੰਗੀ ਗੱਲ ਉਹਦੇ ਨਾਲ।
ਤੇ ਇੱਥੇ ਕਰ ਲਾ ਫਿਰ, ਮੈਂ ਵੀ ਚੱਲ ਗੱਲ ਕਰ ਲੈਂਦੀ ਉਹਦੇ ਨਾਲ ਹੈ।
ਤੇ ਮੈਂ ਘੜੀ ਹੁਣ ਤਾਂ ਤੁਹਾਡੇ ਨਾਲ ਗੱਲ ਕਰਨ ਆਈ ਆ। ਤੇ ਮੈਂ ਚ- ਕਾਹਦਾ ਉਹਨੂੰ ਜ਼ਰੂਰੀ ਕੰਮ ਏਡਾ ਪੈ ਗਿਆ?
ਆਹੇ ਉਹਨੂੰ ਜੇ ਜ਼ਰੂਰੀ ਕੰਮ ਹੋਊ ਤੇ ਫੇਰ। ਆਹੇ ਹੁੰਦਾ ਹੀ ਆ ਨਾ, ਚਲੋ ਮਾਂ ਧੀਆਂ ਨੂੰ ਹੁੰਦਾ ਹੀ ਆ ਨਾ, ਚੱਲ ਅਸੀਂ ਮਾਂ ਪਿਓ ਦੀ ਰਾਜਬਾਜੀ ਪੁੱਛ ਲਈਏ, ਭਾਬੀ ਦੀ ਰਾਜਬਾਜੀ ਪੁੱਛ ਲਾਂ ਮੈਂ।
ਉਹ ਤਾਂ ਵਿਹਲੀ ਆ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ।
ਲੱਗੀ ਰਹਿੰਦੀ ਫੋਨ ਤੇ।
ਹੁਣ ਮੈਂ ਤਾਂ ਕਰਕੇ ਫਿਰ ਮੈਂ ਘਰ ਰਾਤ ਨੂੰ ਕਰ ਲੂੰ ਗੱਲ ਉਹਨਾਂ, ਮੈਂ ਪੁੱਛ ਲੂੰ ਕੀ ਕੰਮ ਸੀ।
ਅਤੇ ਉਹ ਤੁਹਾਡੇ ਪਿਲਸਨ ਬੜਾ ਹੋਇਆ ਸੀ ਤੇ ਚਲ ਤੂੰ ਜਾਂਦੀ ਹੋ, ਕਾਕਾ ਵੇਖ ਆਈ?
ਕਾਕਾ ਉਹ ਤਾਂ ਦੱਸਣ ਡਈ ਅਮਰਤ ਨੂੰ ਡੈਡੀ ਤਾਂ ਹੁਣ ਉਹਦੇ ਨਾਨਕੇ ਛੱਡ ਆਇਆ।
ਹਾਂ।
ਜੇ ਅਮਰਤ ਘਰ ਹੋਏ ਤੇ ਮੈਂ ਜਾਵਾਂ ਦਿਨੇ ਦਿਨੇ ਤੇ ਮੇਰਾ ਸਰਦਾ, ਰਾਤ ਮੇਰਾ ਰਿਹਾ ਸਰਨਾ ਨਹੀਂ। ਤੇ ਹੁਣ ਉਹ ਇੱਥੇ ਹੁੰਦੀ ਤੇ ਮੈਂ ਚੱਲ ਵੀ ਜਾਂਦੀ।
ਆ ਤੇ ਚੱਲ ਜਾਂਦੀ ਹੋ, ਚਾਹੇ ਕੋਈ ਹਲਦੀ ਤੁਹਾਡੇ ਹੋਈ ਵੀ, ਲਸਣ ਵੀ ਹੋਇਆ ਸੀ ਤੇ ਚੱਲ ਮਨਪ੍ਰੀਤ ਨੂੰ ਕੁਛ ਦੇ ਆਉਂਦੀ, ਹਲਦੀ ਲੈ ਜਾਂਦੀ।
ਨਾ ਉਹਨਾਂ ਦੇ ਕੱਖ ਘਰ ਕੱਖ ਨਹੀਂ, ਉਹਨਾਂ ਦੀ ਇੰਨੀ ਪੈਲੀ ਬੰਨਾ ਵਾ, ਹਲਦੀ ਉਹਨਾਂ ਦੀ, ਲਸਣ ਉਹਨਾਂ ਦੀ, ਜੇ ਮੱਝ ਸੂ ਤੇ ਮੱਝ ਦਾ ਸੰਗਲ ਵੀ ਉਹਨਾਂ ਨੂੰ ਫੜਾਉਂਗੀ।
ਤੇ ਸੌ ਵਾਰੀ ਭਾਵੇਂ ਹੋਵੇ ਹਾਂ ਧੀਆਂ ਦੇ ਉਹਦੇ ਘਰ ਹੈ, ਤੇ ਫੇਰ ਵੀ ਧੀਆਂ ਨੂੰ ਆਸ ਹੁੰਦੀ ਆ ਪੇਕਿਆਂ ਤੋਂ, ਸਾਨੂੰ ਫਲਾਣੀ ਚੀਜ਼ ਮਿਲ ਜੇ, ਭਾਵੇਂ ਕਿ ਜਿੰਨਾ ਮਰਜ਼ੀ ਹੋਵੇ।
ਪਰ ਉਹਦੀ ਸੱਸ ਹੋਰ ਰੱਖਦੀ, ਉਹਨੇ ਕਹਿਣਾ ਸਾਡੇ ਘਰ ਹੈ ਸਭ ਕੁਛ ਹੈ ਨਹੀਂ, ਜਿਹੜਾ ਸਾਡਾ ਜਲੂਸ ਕੱਢਣ ਆਏ ਆ। ਉਹ ਪਤਾ ਕਿਸ ਤਰ੍ਹਾਂ ਦੀ ਜਨਾਨੀ ਆ।
ਨਹੀਂ ਨਹੀਂ ਉਹਨੇ ਨਹੀਂ ਆਂਦੀ।
ਤੇ ਨਾਲੇ ਮੈਂ ਚਾਚੀ ਸੱਚ ਪੁੱਛੇ ਤਾਂ ਨਹੀਂ ਗਈ, ਮੈਨੂੰ ਪਤਾ ਨਿਆਣੇ ਨੂੰ ਕੋਈ ਆਂਚ ਲਾ ਜੇ, ਨਿਆਣਾ ਰੋਣ ਡੈ ਪਏ ਤੇ ਸਵਾ ਮਹੀਨੇ ਦਾ ਤਾਂ ਜੇ ਕਾਕਾ ਹੋਇਆ ਨਹੀਂ ਆ, ਤੇ ਮੈਂ ਕਿਹਾ ਸਵਾ ਮਹੀਨੇ ਦਾ ਹੋਊ ਫਿਰ ਮੈਂ ਚੱਲ ਜੂੰਗੀ।
ਹਾਂ ਹਾਂ। ਜੋਤੀ ਅੱਜ ਕੱਲ ਕੋਈ ਨਹੀਂ ਵਿਚਾਰ ਕਰਦਾ ਹੈਗਾ।
ਉਹ ਮੈਂ ਬਾਬਾ ਲਿਆਂਦੇ,
ਤੂੰ ਜਾ ਕੇ ਤੇ ਵੇਖ ਆਉਣਾ ਸੀ ਤੇ ਕੀ ਉਹ ਮਨਪ੍ਰੀਤ ਨੂੰ ਕੀ ਆਂਦੇ ਹੋਣਗੇ ਵੀ ਤੇਰੀ ਭਰਜਾਈ ਨਹੀਂ ਆਈ ਹੈਗੀ, ਵੀ ਸਾਰੇ ਵੇਖ ਗਏ ਨੇ।
ਉਹ ਮੈਂ ਜਾਣਾ, ਤੈਨੂੰ ਮੈਂ ਦੱਸਾਂ ਤਾਂ ਡਈ ਸਵਾ ਮਹੀਨੇ ਦਾ ਹੋਈ, ਮੈਂ ਆਪੇ ਚੱਲ ਜੂੰਗੀ ਮੁੰਡਾ ਵੇਖਣ, ਮੈਂ ਕਿਹੜਾ ਭੱਜੀ ਆ।
ਨਹੀਂ ਤੇਰਾ ਫਰਜ਼ ਹੀ ਜਾਣਦਾ ਅੱਗੇ ਤੇ ਇਹ ਤੇਰੀ ਗਲਤ ਗੱਲ ਆ।
ਹੁਣ ਮਨਪ੍ਰੀਤ ਦੀ ਜਦੋਂ ਸਮਰੀਤ ਹੋਈ ਉਸੇ ਵੇਲੇ ਮੈਂ ਚੱਲ ਗਈ। ਹੁਣ ਕੋਈ ਗੱਲ ਨੀ, ਸਹਿ ਸੁਭਾਅ ਨਾਲ ਮੈਂ ਚੱਲ ਜੂੰਗੀ, ਸਵਾ ਮਹੀਨੇ ਹੋਏ ਤੈਨੂੰ ਪਤਾ ਤਾਂ ਹੈਗਾ ਉਹ ਮਨਪ੍ਰੀਤ ਤਾਂ ਨਹੀਂ ਕਰਦੀ, ਜੇ ਅਗਲੀ ਸੁਮਨ ਹੀ ਕਰ ਲੇ। ਇਹ ਪਤਾ ਨੀ ਕਿਉਂ ਆ ਗਈ ਆ।
ਨਹੀਂ ਨਹੀਂ ਆ ਨੀ ਹੁਣ ਨੀ ਕੋਈ ਵਿਚਾਰ ਕਰਦਾ। ਤੂੰ ਚੱਲੋ ਜਾਂਦੀ ਤੇ ਚਾਹੇ ਨਾ ਲਸਣ ਲੈ ਜਾਂਦੀ ਤੇ ਨਾ ਲੈ ਜਾ ਉਹਨੂੰ ਹਲਦੀ ਦੇ ਆਉਂਦੀ ਤੇ ਇੰਨੇ ਚ ਚਲੋ ਉਹ ਖੁਸ਼ ਹੁੰਦੀ, ਉਹਨੂੰ ਹੋਰ ਕਿੰਨੇ ਤੇ ਉਹ ਗੱਲਾਂ ਕਰਦੇ ਹੋਣਗੇ ਵੀ ਸਾਰੇ ਹੋ ਗਏ ਤੇ ਉਹ ਆਈ ਹੈ ਨੀ ਗੀ।
ਫੇਰ ਚਾਚੀ ਤੂੰ ਤਾਂ ਉਹ ਗੱਲਾਂ ਕਰੀ ਜਾਨੀ।
ਬਾਬਾ ਤੈਨੂੰ ਉਹਦੇ ਪ੍ਰਾਹੁਣੇ ਦਾ ਵੀ ਸੁਭਾਅ ਦਾ ਕਾਲਾ ਵਾ, ਉਹ ਇੱਥੇ ਆਏ ਨਾ ਉਦੋਂ ਆਂਦਾ ਵੀ ਸਾਡੀ ਸੇਵਾ ਨਹੀਂ ਕੀਤੀ ਤੇ ਲਸਣ ਹੁਣ ਮੈਂ ਲਸਣ ਤੇ ਹਲਦੀ ਖੜ ਕੇ ਜਲੂਸ ਕੱਢਾਂ।
ਹਮ।
ਇੱਥੇ ਆਇਆ ਤੇ ਭੈਣ ਕਹਿੰਦਾ ਵੀ ਮੇਰੀ ਸੇਵਾ ਘੱਟ ਕੀਤੀ ਹੈ। ਬੰਦਾ ਪੁੱਛੇ ਉਹ ਮਹਿੰਦੋ ਦਾ ਜਵਾਈ ਆਇਆ ਤੇ ਨਾਲ ਹੀ ਚ ਡਿੱਗਾ ਪੀ ਕੇ ਹੈ, ਤੇ ਫਿਰ ਏਦਾਂ ਸੇਵਾ ਜਲੂਸ ਪੂਰਾ ਨਿਕਲਿਆ ਉਹਦਾ, ਤੇ ਫਿਰ ਲੋਕੀ ਗੱਲਾਂ ਕਰਨ ਫਲਾਣੇ ਦਾ ਜਵਾਈ ਜੇ ਅਸੀਂ ਸ਼ਰਾਬ ਨਹੀਂ ਪਿਆ ਤੇ ਤਾਂ ਹੀ ਤੇ ਨਹੀਂ ਪਿਆਲੀ।
ਤੇ ਹਮ। ਉਹ ਤਾਂ ਪਿਆਲੀ ਨਹੀਂ ਹੋਣੀ ਤੇ
ਹੁਣ ਉਹਨੂੰ ਬੱਤੀ ਬੱਤੀ ਗੱਲਾਂ ਕਰਦੇ ਫਲਾਣੇ ਦਾ ਜਵਾਈ ਡਿੱਗਾ ਸੀ, ਤੇ ਮੈਂ ਤਾਂ ਇਹਨਾਂ ਦੀ ਟੌਰ ਇੰਨੀ ਬਣਾਉਣੀ ਆ ਤੇ ਇਹ ਫੇਰ ਕਹਿ
ਆਹੋ। ਫਿਰ ਆਵੇ ਜਾਵੇ ਧੀ- ਜਵਾਈ ਤੇ ਸੇਵਾ ਤੇ ਕਰੀਦੀ ਹੈ ਨਾ, ਭਾਵੇਂ ਉਤਰ ਤੁਸੀਂ ਬੋਤਲ ਭਾਵੇਂ ਬੋਤਲ ਤੁਸੀਂ ਲਾ ਕੇ ਉਤਰ ਕੇ ਰੱਖ ਦਿੰਦੇ ਗੱਲ।
ਆ ਚਾਚੀ ਦੂਜੀ ਸ- ਉਹ ਤਾਂ ਉਹਨਾਂ ਦੀਆਂ ਗੱਲਾਂ ਕਰ, ਹੁਣ ਦੂਜੀ ਸੇਵਾ ਉਹਦੀ ਵੀ ਕਰਨ ਵਾਲੀ ਰਹਿ ਗਈ ਸੀ ਉਹ।
ਅੱਛਾ, ਸੇਵਾ ਕਰਨ ਵਾਲਾ ਤੇਰਾ ਕੰਮ ਹੀ ਇਹੋ, ਹੋਰ ਕੋਈ ਕੰਮ ਹੀ ਹੈ ਨਹੀਂ। ਚੱਲ ਗਈ ਹੁਣ ਤੂੰ।
ਚੱਲ ਜਦੋਂ ਏਦਾਂ ਫਿਰ ਧਿਆਨ ਜਿਹਾ ਹੋ ਜਾਂਦਾ ਵਾ, ਉਹਦੇ ਕਰਕੇ ਹੀ ਆ।
ਤੂੰ ਅਜੇ ਵੀ ਗੁੱਸੇ ਆ?
ਮੈਨੂੰ ਤਾਂ ਗੁੱਸੇ ਕੀ ਹੋਣਾ ਵਾ, ਮੈਂ ਤੇ ਕਿਹਾ ਚੱਲ ਚੱਲ ਜਾਂਦੀ ਆ, ਤੁਹਾਨੂੰ ਵੀ ਮੇਰਾ ਪਤਾ ਲੱਗੂਗਾ ਗਈ ਹੋਊਗੀ। ਏਦਾਂ ਮੈਂ ਤੁਹਾਡੇ ਨਾਲ ਹੀ ਜਾਂਦੀ ਤੇ ਨਾਲ ਹੀ ਆ ਜਾਂਦੀ, ਤੁਹਾਨੂੰ ਮੇਰੀ ਅਹਿਮੀਅਤ ਹੀ ਨਹੀਂ ਪਤਾ ਹੈਗੀ। ਜੇ ਮੈਂ ਗਈ ਨਾ ਦੋ ਦਿਨ ਤੁਹਾਨੂੰ ਲਾਉਣੀ ਪਈ ਨਾ ਕੰਮ ਵਾਲੀ ਕਿਤੇ, ਤੇ ਵੇਖੀ ਕੱਲੀ ਕੱਲੀ ਚੀਜ਼ ਦਾ ਪੈਸਾ ਮੰਗਦੇ।
ਯਾਰ ਐਵੇਂ
ਉਹਨੂੰ ਕਹਿ ਦੋ ਨਾ ਦੋ ਭਾਂਡੇ ਚੁੱਕ ਕੇ ਉੱਥੇ ਰੱਖ ਦੇ, ਅਗਲੀ ਕਹਿੰਦੀ ਇਹਦੇ ਤੇ ਪੈਸੇ ਕੀਤੇ ਨਹੀਂ ਸੀਗੇ ਵਿੱਚ ਨਾਲ ਤੁਸੀਂ।
ਤੇ ਯਾਰ ਜੇ ਐਵੇਂ ਦਾ ਤਾਂ ਪਤਾ ਤਾਂ ਇੰਨਾ ਪਿਆਰ ਕਰਦਾ ਵਾਂ।
ਜੇ ਜੇ ਪਿਆਰ ਕਰੋ ਨਾ ਤੇ ਫਿਰ ਇੰਨੇ ਨਾ ਸੜੀਆਂ ਸੜੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਯਾਰ ਕਿਤੇ ਰੱਬ ਸਭ ਕੇ ਨਿਕਲ ਹੀ ਆਈ ਤੇ ਤੂੰ ਉਹ ਗੱਲ ਫੜ ਕੇ ਬਹਿ ਗਈ।
ਚੱਲ ਕੋਈ ਗੱਲ ਨਹੀਂ ਫਿਰ।
ਹਾਂ।
ਮੇਰਾ ਤੇ ਉੱਥੇ ਜੇ ਧਿਆਨ ਆ ਗਿਆ।
ਚਾਹ ਬੜੀ ਸਵਾਦ ਬਣਾਈ ਆ।
ਸ਼ੁਕਰ ਵਾ ਕਿਤੇ ਸਵਾਦ ਲੱਗੀ, ਕੱਲ ਪਰਸੋਂ ਦਾ ਮੈਨੂੰ ਤੇ ਸਾੜ ਸਾੜ ਰੱਖਿਆ ਤੁਸੀਂ।
ਤਾਂ ਸੜ ਕੇ ਬਣਾਈ ਵਧੀਆ।
ਸਟੇਟਸ ਵੇਖਾਂ ਕੋਈ ਪਾਇਆ ਵਾ। ਸਟੇਟਸ ਵੀ ਵੇਖ ਕੇ ਨਾ ਵਾਹਵਾ ਫਿਰ ਹੌਸਲਾ ਜਿਹਾ ਹੋ ਜਾਂਦਾ ਵਾ।
ਲੈ ਜੀ ਸਰਿਆ ਪਿਆ ਸਾਰਿਆਂ ਲੋਕਾਂ ਦਾ ਹੀ ਸਟੇਟਸ ਵੇਖ ਕੇ ਪਤਾ ਲੱਗ ਜਾਂਦਾ ਕਿ ਮੈਂ ਤਾਂ ਦੁਖੀ ਗਮ 'ਚ ਜਾਂ ਖੁਸ਼ੀ ਵਿੱਚ ਵਾ।
ਲੈ ਸਟੇਟਸ ਤੇ ਵਾਹਿਗੁਰੂ ਦਾ ਹੀ ਲਾਇਆ ਵਾ, ਹੁਕਮਨਾਮਾ ਲਾਇਆ ਵਾ।
ਇਹ ਸ਼ੁਕਰ ਆ, ਠੀਕ ਹੀ ਹੋਣਾ ਸਭ ਕੁਝ।
ਚਲੋ ਠੀਕ ਹੀ ਰਵੇ ਤੇ ਚੰਗਾ।
ਹੂੰ ਚੱਲ ਕਰ ਲੈ ਜਿਹੜਾ ਕੰਮ ਧੰਦਾ ਤੇ ਮੈਂ ਦੁਪਹਿਰੇ ਸੌਂ ਜਾਣਾ।
ਬਸ ਮੈਂ ਲੱਗੀ ਲੰਮੇ ਪੈਣਾ, ਕੰਮ ਕੁੰਮ ਤੇ ਹੋਏ ਹੀ ਆ ਸਾਰੇ।
ਹੂੰ ਚੱਲ ਠੀਕ ਹੈ।
ਜੇ ਆਊਗਾ ਫੋਨ ਤੇ ਮੈਨੂੰ ਦੱਸਿਓ।
ਹਾਂ ਮੈਂ ਕਰਾ ਦੂੰ ਗੱਲ ਤੇਰੀ। ਐਵੇਂ ਸਦੈਣ ਜੀ ਟੈਨਸ਼ਨ ਲਈ ਜਾਂਦੀ ਹੈ, ਸੁੱਖ ਸਾਂਦ ਹੀ ਹੋਣੀ ਹੈ।
ਸੋਨੂ, ਮਿਲ ਗਈ ਬੱਸ ਤੇਰੀ ਮੰਮੀ ਨੂੰ?
ਮਿਲਣੀ ਸੀ ਕਿ ਤੁਸੀਂ ਤੇ ਬੱਸ ਬੱਸ ਕਰਾ ਕੇ ਭੇਜੀ ਆ ਉਹਦੀ, ਉਹਨਾਂ ਤੇ ਬੱਸ ਮਿਲਣੀ ਸੀ।
ਅਸੀਂ ਬਸ ਬਸ ਕੀ ਕਰਾਈ ਆ? ਅਸੀਂ ਮਹੀਨਾ ਹੋ ਗਿਆ ਉਰੋਂ ਦਾ ਨਹੀਂ ਕੁਛ ਆਖਿਆ, ਤੈਨੂੰ ਅੱਜ ਹੀ ਕਹਿਣਾ ਸੀ ਆਪਾਂ।
ਉਦਾਂ ਤੇ ਬੜੀਆਂ ਉਹਦੀਆਂ ਚੁਗਲੀਆਂ ਕਰਦੇ, ਹੁਣ ਬ- ਬੜਾ ਫਿਕਰ ਆ ਭੈਣ ਜੀ ਦੀ ਬੱਸ ਦਾ।
ਲੈ ਦੱਸ ਸੁਮਨ, ਕਿਹੜੀਆਂ ਚੁਗਲੀਆਂ ਕੀਤੀਆਂ ਵਾ? ਤੂੰ
ਸੁਮਨ ਨੂੰ ਕੀ ਪਤਾ ਵਾ, ਸੁਣੀਆਂ ਤੇ ਮੈਂ ਸੀ।
ਮੈਨੂੰ ਨੀ ਪਤਾ ਹੁਣ ਬਾਹਰ ਤੁਸੀਂ ਕੀ ਕਰਦੇ ਰਹਿੰਦੇ ਜੇ।
ਆਹ ਥੋੜੀ ਗੱਲ ਵਾ, ਇੰਨਾ ਉਹਦਾ ਚਾਅ ਲਾਡ ਕੀਤਾ, ਵਿਚਾਰੀ ਆਈ ਦਾ ਤੇ ਮਗਰੋਂ ਥੋੜੀ ਤੂੰ ਸਭ ਗੱਲਾਂ ਕਰਨ ਡੈ ਪਿਆ, ਉਹਨੇ ਭਾਵੇਂ ਕੋਈ ਗੱਲ ਨਾ ਕੀਤੀ ਹੋਵੇ।
ਹੂੰ। ਬੜਾ ਚਾਅ ਕੀਤਾ, ਵੇਖਣ ਡਿਆ ਮੈਂ, ਚਾਅ ਕੀਤਾ ਤੁਸੀਂ।
ਲਿਆ ਫੜਾ ਮੈਨੂੰ ਵੀਰ ਨੂੰ।
ਤਾਂ ਸਵੇਰ ਦੇ ਕਿੱਥੇ ਸੀ? ਹੁਣ ਆ ਗਿਆ ਤੁਹਾਨੂੰ ਚੇਤਾ ਵੀਰ ਦਾ।
ਆ ਸ਼ੁਭਦੀਪ, ਤੂੰ ਸਵੇਰ ਦੇ ਕੰਮ ਕਰਨ ਡਏ ਸੀ, ਹੋਰ ਵਿਹਲੇ ਬੈਠੇ ਸੀ ਸਵੇਰ ਦੇ?
ਰਹਿਣ ਦੇ ਸੁਮਨ, ਤੂੰ ਰਹਿਣ ਦੇ, ਇਹਨਾਂ ਨੂੰ ਨਾ ਹੀ ਫੜਾ ਮੈਂ ਨਾ।
ਵਾਹ ਵਾਹ ਸਤਨਾਮ।
ਚੱਲ ਮੈਂ ਤੁਹਾਡੀ ਲੱਤ ਸਿੱਧਾ ਕਰਦਾ।
ਬਸ ਸਿੱਧਾ ਕਰ ਲਾਂ।
ਮੇਰਾ ਚੂਹਾ ਜਿਹਾ ਨੀ, ਮੇਰਾ ਸੋਹਣਾ ਜਿਹਾ ਕਾਕਾ।
ਹਾਏ ਹਾਏ, ਆ ਹੁਣ ਕਿੰਨੇ ਗਿੱਲਾ ਪਰਨਾ ਇੱਥੇ ਰੱਖਤਾ ਈ।
ਦੀਦੀ ਚੱਲ ਨਾ ਹੁਣ ਚੱਲੀਏ ਚ ਬੱਚੇ ਚ।
ਹਾਂ ਤੇ ਬੱਚੇ ਚ ਨਾ ਡੈਡੀ ਗੁੱਸੇ ਹੁੰਦੇ ਸੀ ਉਦਣ।
ਇੱਕ ਤਾਂ ਤੁਹਾਨੂੰ ਡੈਡੀ ਦੀ ਬੜੀ ਪਈ ਹੁੰਦੀ, ਕੋਈ ਨਹੀਂ ਜੇ ਡੈਡੀ ਹੋਮ ਮਿਨਿਸਟਰ ਲੱਗਾ ਵਾ ਨਾ, ਮੈਂ ਵੀ ਫਿਰ ਪ੍ਰਧਾਨ ਮੰਤਰੀ ਨੂੰ ਨਾਲ ਖੜਦੀ ਆ ਨਹਾਉਣ ਵਾਸਤੇ।
ਕਿੰਨੂੰ?
ਪ੍ਰਧਾਨ ਮੰਤਰੀ ਤੁਹਾਨੂੰ ਨਹੀਂ ਪਤਾ? ਡੈਡੀ ਦੀ ਸਾਤਣ।
ਹੁਣ ਮੈਨੂੰ ਮੰਮੀ ਨੂੰ
ਤੇ ਹੋਰ ਮੰਮੀ ਨੂੰ ਖੜਦੀ ਨਾਲ ਮੈਂ ਵੀ ਫਿਰ।
ਰਹਿਣ ਦੇ, ਗਾਲਾਂ ਬੜੀਆਂ ਪੈਣੀਆਂ ਈ।
ਕਿਤੇ ਨਹੀਂ ਪੈਂਦੀਆਂ, ਆਪਣੇ ਹੀ ਘਰ ਦੇ ਚ ਬੱਚੇ ਚ ਨਹਾਉਣਾ, ਆਪਾਂ ਕਿਤੇ ਬਾਹਰ ਨਹਾਉਣਾ ਵਾ?
ਪਰ ਡੈਡੀ ਕਹਿੰਦੇ ਨਾ ਉੱਥੋਂ ਸੜਕ ਦੇਖਦੀ ਆ, ਉੱਥੋਂ ਫਿਰ ਲੋਕੀ ਆਉਂਦੇ ਜਾਂਦੇ ਲੰਘਦੇ ਆ।
ਤੇ ਲੋਕਾਂ ਨੇ ਸਾਡੇ ਵੱਲ ਹੀ ਵੇਖਣ ਡਏ ਆ ਕਿਤੇ ਵੀ ਉਹ ਨਹਾਉਣ ਡਈਆਂ ਉਹਨਾਂ ਦੀਆਂ ਨਵਾਂ ਧੀਆਂ। ਮੰਮੀ ਕਿੱਥੇ ਆ?
ਮੰਮੀ ਆਹ ਸੁਣ ਕੇ ਕਮਰੇ 'ਚ ਜਾਂਦੀ।
ਉਹ ਮੰਮੀ ਨੂੰ ਹੀ ਲੈਣੀ ਆ ਨਾਲ ਮੇਰੇ ਮੈਂ। ਤੁਸੀਂ ਤੇ- ਇੱਕ ਤਾਂ ਡਰਾਕਲ ਬਹੁਤੀ ਜ਼ਿਆਦੀ ਆ, ਹੱਦ ਤੋਂ ਹੀ ਵੱਧ।
ਚੱਲ ਵੇਖ ਲਾ। ਨਹੀਂ, ਮੈਂ ਮੈਂ ਸਵੇਰੇ ਉੱਠਦੇ ਹੀ ਨਹਾ ਲਿਆ ਸੀਗਾ, ਹੁਣ ਮੈਂ ਫਿਰ ਲਾ- ਕਰੂੰਗੀ, ਕੱਪੜੇ ਧੋਊਂਗੀ।
ਤੇ ਮੈਂ ਨਹਾਤਾ ਨੀ, ਕੀ ਗੱਲ, ਮੈਂ ਵੀ ਤੇ ਨਹਾਤਾ ਧੋਤਾ ਹੀ ਆ। ਜੇ ਬੱਚੇ ਚ ਨਹਾਉਣ ਦਾ ਵੱਖਰਾ ਹੀ ਮਜ਼ਾ, ਠੰਡਾ ਪਾਣੀ ਕਿਤੇ ਆਦਾ ਚੱਲੀਏ, ਮੈਂ ਤੇ ਆਖਣ ਡਈ ਆ।
ਨਹੀਂ ਨਹੀਂ, ਸੂਟ ਕਰ ਜਾਂਦੇ ਉਦਾਂ ਪਾਣੀ ਦੇ ਨਾਲ ਜ਼ਿਆਦਾ।
ਤੇ ਦੂਜੇ ਪਾਉਂਦੇ ਆ ਲੋਵਰ ਟੀ-ਸ਼ਰਟ।
ਨਹੀਂ, ਮੈਂ ਨਹੀਂ ਜਾਣਾ।
ਇੱਕ ਤਾਂ ਡੈਡੀ ਦੀ ਸਾਰਾ ਦਿਨ ਚਮਚਾਗਿਰੀ ਨਹੀਂ ਮੁੱਕਦੀ।
ਸਵੇਰ ਦਾ ਚੇਤਾ ਨਹੀਂ ਤੇ।
ਲੈ ਭੈਣੋ, ਆਕੜੇ ਸ਼ਾਕੜੇ ਕਰਨ ਦਿਆ।
ਮੰਮੀ ਚਲੋ ਆਪਾਂ ਨਹਾਉਣ ਚੱਲੀਏ ਚ ਬੱਚੇ ਚ, ਬੱਬੀਆਂ ਵਾਲੀ ਬੱਤੀ ਆਉਣ ਡਈ ਆ ਤੇ ਛੱਡੀ ਆ ਮੋਟਰ ਡੈਡੀ ਹੁਣਾਂ ਨੇ, ਤੇ ਆਜੋ।
ਮੈਂ ਤਾਂ ਪੁੱਤ ਮਸਾਂ ਹੀ ਹੁਣ ਵੀਰ ਨੂੰ ਚੁੱਕਿਆ ਵਾ ਜੇ ਇੱਥੇ।
ਤੇ ਕੋਈ ਗੱਲ ਨਹੀਂ, ਉਹ ਸੁਮਨ ਵਿਹਲੀ ਆ, ਚੁੱਕ ਲੈਂਦੀ ਆ। ਨਾਲੇ ਉਹ ਵੇਖਾ ਵਿਹਲਾ ਬੈਠਾ ਜਿਹਨੇ ਡਿਊਟੀ ਤੋਂ ਛੱਡੀ ਆ ਨੌਕਰੀ, ਵੀ ਮੈਂ ਕਾਕਾ ਚੁੱਕਿਆ ਕਰਨਾ, ਤੇ ਚੁਕਾਓ ਉਹਨੂੰ ਕਾਕਾ ਹੁਣ ਹੁਣ ਚੁੱਕ ਚੁੱਕ ਰੱਜੇ ਕਾਕਾ।
ਪੈ ਜਾ ਲੰਮੀ ਸੁਮਨ ਤੂੰ, ਕੋਈ ਨਹੀਂ, ਪੈ ਜਾ ਘੜੀ ਕੁ ਲੰਮੀ। ਸੁਮਨ ਆਂਦੀ ਲੰਮੀ ਪੈਣਾ।
ਉਹ ਜਾਓ ਜਾਓ, ਚੱਲ ਜਾਓ, ਚੱਲ ਜਾਓ ਇਹਦੇ ਨਾਲ ਜਾਓ। ਇਹ ਬਹੁਤੀ ਕਾਮੀ ਹੈ ਨਾ, ਕੰਮ ਕਰ ਕਰ ਥੱਕੀ, ਇਹਨੂੰ ਪਸੀਨਾ ਬੜਾ ਆਇਆ ਹੋਣਾ।
ਤੇ ਦੱਸ ਨਹਾਉਣਾ ਨਹੀਂ ਆ?
ਨਹਾਉਣਾ ਨਹੀਂ, ਗੱਲਾਂ ਮਾਰਦੀ ਆ, ਨੌਕਰੀ ਛੱਡੀ ਤੇ ਜੇ ਤੇ ਉਹ ਤੇਰੇ ਕੋਲ ਲੈ ਕੇ ਖਾਣ ਡਿਆ ਜੇ ਛੱਡੀ ਆ ਤੇ।
ਹੱਦ ਵਾ ਮੰਮੀ ਇਹਦੇ ਵਾਲੀ ਵੀ। ਤੇ ਭਰਾਵਾ ਮੈਂ ਤੈਨੂੰ ਕਿਹੜਾ ਕਹਿਣ ਡਈ ਆ ਵੀ ਮੇਰੇ ਕੋਲ ਲੈ ਕੇ ਖਾ ਖਾਣਾ ਤੇ ਤੂੰ ਆਪਣਾ ਖਾਣਾ ਵਾ।
ਆਹੋ, ਤੂੰ ਤੇ ਆਪਣੇ ਘਰ ਵਾਲੇ ਦੇ ਸਾਂਭੀ ਜਾਨੀ ਆ, ਤੈਨੂੰ ਕੀ ਕਿਸੇ ਨਾਲ ਕੋਈ ਨੌਕਰੀ ਛੱਡੇ, ਕੋਈ ਜੋ ਮਰਜ਼ੀ ਕਰੇ।
ਤੇ ਮੈਂ ਭਰਾਵਾ ਤੈਨੂੰ ਕਿਹਾ ਕਿ ਤੂੰ ਮੁੰਡਾ ਚੁੱਕ ਆਪਣਾ, ਚੱਲ ਮੰਮੀ ਉੱਠ ਬਣਾ ਕੇ ਆਈਏ।
ਆਪਣਾ ਮੁੰਡਾ ਚੁੱਕ, ਮੰਮੀ ਤੇਰੀ ਕੱਲੀ ਦੀ ਆ?
ਆਹੋ ਤੇ ਮੰਮੀ ਨੇ ਨਹਾਉਣਾ ਨਹੀਂ ਆ ਹੁਣ?
ਆ ਜੰਨੀ ਤੂੰ ਉੱਤੋਂ ਉੱਤਰ ਕੇ ਕਦੇ ਨਹਾਉਣਾ ਤੇ ਕਦੇ ਆਹ ਕਰਨਾ ਤੇ ਕਦੇ ਉਹ।
ਤੈਨੂੰ ਮੇਰੇ ਤੋਂ ਤਕਲੀਫ ਕੀ ਆ? ਮੈਂ ਤੈਨੂੰ ਕੀ ਕਹਿਣ ਡਈ ਆ?
ਬੰਦਾ ਗਿੱਲਾ ਕੱਪੜਾ ਵਾ ਤੇ ਸੁੱਕਣੇ ਪਾ ਦੇ, ਐਵੇਂ ਮੁਸ਼ਕ ਜੀ ਖਿਲਾਰੀ ਜਾਣੀ।
ਲੈ ਡੈਡੀ ਇੱਥੇ ਪਏ ਆ ਤੇ ਮੈਂ ਕਹਿੰਦੀ ਡੈਡੀ ਹਰੇ ਨੱਕੇ ਨੁੱਕੇ ਮੋੜਨ ਗਏ ਆ, ਚਾਹ ਹੀ ਨਹੀਂ ਪੁੱਛੀ। ਡੈਡੀ ਜੀ।
ਹਾਂ ਪੁੱਤ।
ਓਏ ਹੋਏ, ਸੁੱਤੇ ਸੀਗੇ?
ਨਹੀਂ, ਉਦਾਂ ਮੇਰੀ ਅੱਖ ਜੀ ਲੱਗ ਗਈ।
ਓ ਹਾਏ, ਮੈਂ ਐਵੇਂ ਠਾਤਾ ਜੇ ਤੈਨੂੰ ਹੈ।
ਤੇ ਤੂੰ ਗਈ ਨੀ ਗੀ? ਤੂੰ ਗਈ ਨੀ ਗੀ?
ਨਹੀਂ ਗਈ ਨਹੀਂ, ਮਨਜੋਤ ਨੇ ਜਾਣ ਹੀ ਨਹੀਂ ਦਿੱਤਾ।
ਤੇ ਉਹ ਮੋਟਰਸਾਈਕਲ ਦੀ ਤੇ ਆਵਾਜ਼ ਆਈ ਤੇ ਮੈਂ ਤਾਂ ਆਖਿਆ ਤੂੰ ਹੀ ਗਏ ਦੋਵੇਂ।
ਨਹੀਂ ਨਹੀਂ, ਉਹ ਫਿਰ ਕਹਿੰਦੇ ਜ- ਇੱਕ ਦੋ ਦਿਨ ਠਹਿਰ ਕੇ ਨਾ ਤੇ ਐਤਵਾਰ ਨੂੰ ਜਾ ਆਉਂਦੇ ਆ।
ਉਹ ਮੋਟਰਸਾਈਕਲ ਤੇ ਕੌਣ ਗਿਆ ਫਿਰ?
ਉਹ ਤੇ ਸੋਨੂ ਵੀਰ ਗਿਆ ਸੀ ਮੰਮੀ ਆਪਣੀ ਨੂੰ ਛੱਡਣ।
ਅੱਛਾ ਅੱਛਾ, ਤੇ ਮੈਂ ਆਖਿਆ ਤੂੰ ਚੱਲ ਗਏ ਆ, ਤੂੰ ਤੇ ਮਨਜੋਤ ਚੱਲ ਗਏ ਪਿੰਡ ਨੂੰ।
ਹਾਂਜੀ। ਨਹੀਂ, ਮੈਂ ਹੀ ਨਹੀਂ ਗਏ ਫਿਰ।
ਚੱਲ ਚੰਗਾ ਮੈਨੂੰ ਠਾਲਤਾ ਤੇ ਮੈਂ ਤੇ ਉਹ ਵੇਖ ਕੇ ਉਹਨੇ ਪਾਣੀ ਛੱਡਿਆ ਉਧਰ ਉਹ ਪਰਲੇ ਖੱਤੇ ਨੂੰ, ਉਧਰ ਵੇਖ ਕੇ ਉਹਨੇ ਨਾਲੇ ਉੱਥੇ ਥੋੜਾ ਜਿਹਾ ਬੰਨਾ ਵੱਢਣ ਵਾਲਾ ਸੀ ਤੇ ਮੈਂ ਕਿਹਾ ਚੱਲ ਮੈਂ ਜਾਂਦਾ ਮੈਂ ਜਾਂਦਾ ਏਦਾਂ ਕਰੀ ਗਿਆ ਵਾਂ ਤੇ ਮੈਨੂੰ ਅੱਖ ਲੱਗ ਗਈ।
ਅੱਛਾ ਅੱਛਾ। ਤੇ ਡੈਡੀ ਜੀ ਧੁੱਪ ਬੜੀ ਜੇ।
ਚੱਲ ਕੋਈ ਨੀ ਪੁੱਤ, ਧੁੱਪ ਵਾ ਤੇ ਤਾਂ ਕੀ ਆ, ਮੈਂ ਵੇਖ ਆਵਾਂ, ਨਾਲੇ ਉਹ ਬੰਨਾ ਜਿਹਾ ਵੱਢ ਆਉਂਗਾ ਮੈਂ ਥੋੜਾ ਜਿਹਾ।
ਹਾਂ, ਚਲੋ ਵੇਖ ਆਓ। ਚਲੋ
ਹੂੰ
ਤੇ ਚਾਹ ਸੱਚ
ਚਾਹ ਮੈਂ ਆਣ ਕੇ ਪੀ ਲੂਗਾ ਤੇ ਤੂੰ ਵੀ ਧੁੱਪੋਂ ਬਹਿ ਜਾ। ਹਾਂ ਪੁੱਤ, ਇੰਨੀ ਧੁੱਪ ਵਾ ਤੇ ਤੂੰ ਧੁੱਪੇ ਹੀ ਕਰੀ ਜਾਨੀ ਆ ਫਿਰ ਕੰਮ।
ਮੈਂ ਤੇ ਲੱਗੀ ਨਹੀਂ, ਮੈਂ ਤੇ ਲੱਗੀ ਲੰਮੇ ਪੈਣ ਸਮਰੀਤ ਨੂੰ ਲੈ ਕੇ, ਚਾਹ ਪਰਨਾ ਜਿਹਾ ਗਿੱਲਾ ਸੀਗਾ ਤੇ ਮੈਂ ਕਿਹਾ ਚੱਲ ਸੁੱਕਣੇ ਪਾਤਾ।
ਹਾਂ, ਅੱਛਾ ਅੱਛਾ, ਚੱਲ ਪੈ ਜਾ ਮੇਰਾ ਪੁੱਤ।
ਉਹ ਮੇਰੇ ਹਿਸਾਬ ਨਾਲ ਸੋਨੂ ਲੈ ਕੇ ਗਿਆ ਹੋਣਾ ਵਾ ਨਾ ਉੱਪਰ, ਮੋਟਰਸਾਈਕਲ ਤੇ ਗਿਆ ਸੀਗਾ ਨਾ ਛੱਡਣ, ਉਹ ਲੈ ਗਿਆ ਹੋਣਾ ਵਾ।
ਆਹੋ ਠੀਕ ਆ ਠੀਕ ਆ, ਆ ਤੇ ਪੈ ਜਾ ਘੜੀ ਲੰਮੀ ਪੈ ਜਾ, ਹੁਣ ਧੁੱਪ ਬੜੀ ਲੱਗੀ ਓ।
ਤੇ ਜਰਾ ਪਤਾ ਨਹੀਂ ਕੌਣ ਗਿੱਲਾ ਕਰਕੇ ਰੱਖਿਆ ਸੀਗਾ।
ਸੋਨੂੰ ਤੂੰ ਉਹਦੇ ਨਾਲ ਕਿਉਂ
ਫੜਾਓ ਮੰਮੀ ਕਾਕਾ ਉਹਨੂੰ ਫੜਾਓ, ਸ਼ੁਭਦੀਪ ਆਓ ਆਪਾਂ ਚੱਲੀਏ।
ਸੋਨੂੰ ਤੂੰ ਨਹੀਂ ਕੋਈ ਨਹੀਂ, ਮੈਂ ਚੁੱਕਿਆ ਸੁੱਖ, ਬਹਿ ਜਾ ਤੂੰ ਵੀ ਜਰਾ, ਕੋਈ ਨਹੀਂ।
ਫੜ ਲਾ ਸੁਮਨ, ਤੂੰ ਫੜ ਲਾ, ਇਹਨਾਂ ਤੇ ਨਹੀਂ ਆਇਆ ਮੁੰਡਾ ਸਾਡਾ।
ਉਹ ਮੰਮੀ ਆ ਮੁੜ ਕੇ ਬੱਤੀ ਬੰਦ ਹੋ ਜਾਣੀ ਯਾਰ।
ਸੋਨੂੰ ਤੂੰ ਨਾ ਏਦਾਂ ਅੜੀਆਂ ਚੜੀਆਂ ਕਰਿਆ ਕਰ।
ਤੁਸੀਂ ਮੁੰਡਾ ਫੜਾਓ ਤੇ ਇਹਦੇ ਨਾਲ ਜਾਓ, ਇਹਨੂੰ ਕਹ ਮੇਰੇ ਰੂਮ 'ਚ ਨਹੀਂ ਆਉਣਾ ਬਸ।
ਮੰਮੀ ਕਦੀ ਤੇ ਮੇਰੇ ਨਾਲ ਜੇਠ ਪੰਗੇ ਲੈਂਦਾ ਤੇ ਕਦੀ ਦੇਰ ਲੈਂਦਾ, ਦੱਸ ਮੈਂ ਹੀ ਨਾ ਰਹਿ ਗਈ ਇਹਨਾਂ ਨੂੰ ਦੇਖਦੀ।
ਜਾਂ ਇਹਨੂੰ ਕਹ ਬੋਲਣ ਦੀ ਜਾਚ ਸਿੱਖ ਲਾ ਤੇ ਜਾਂ ਫਿਰ ਮੇਰੇ ਇੱਥੇ ਨਾ ਆਵੀਂ।
ਤੇ ਮੰਮੀ ਇਹਨੂੰ ਮੈਂ ਕਿਹਾ ਵੀ ਕੀ ਏਡੀ ਚੁਭੀ ਆ ਗੱਲ, ਸੱਚੀਆਂ ਗੱਲਾਂ ਦੇ ਅੱਗੇ ਕਹਿੰਦੇ ਮਿਰਚਾਂ ਲੱਗਦੀਆਂ ਹੁੰਦੀਆਂ ਤੇ ਮਿਰਚਾਂ ਫਿਰ ਉਹਨੂੰ ਲੱਗ ਗਈਆਂ।
ਸੱਚੀ ਤੇ ਤੂੰ ਬੜੀ ਆ, ਸੱਚੀ ਵੱਡੀ ਏ।
ਹਾਂ ਵੀ ਮਿਰਚਾਂ ਲੱਗ ਗਈਆਂ। ਮੰਮੀ ਫੜਾਓ ਕਾਕਾ।
ਸੁਮਨ ਮੇਰਾ ਤਾਂ ਨਹਾਉਣ ਨੂੰ ਜੀ ਨੀ ਕਰਦਾ, ਫਿਰ ਮੈਂ ਤੇਰੇ ਨਾਲ ਚੱਲ ਜਾਂਦੀ ਆ ਸੁੱਖ।
ਆ ਜਾਓ ਮੰਮੀ।
ਸੁਮਨ ਦਾ ਨਾਂ ਆਉਣ ਡਿਆ ਵਾ। ਸੁਮਨ ਵਿਚਾਰੇ ਨੇ ਤੇ ਹਲੇ ਨਹਾਉਣਾ ਨੀ ਗਾ, ਇਸ ਤਰ੍ਹਾਂ ਹੁਣ ਗਰਮ ਠੰਡਾ ਹੋ ਜਾਂਦਾ ਸਰੀਰ।
ਉਹੀ ਤੇ ਮੰਮੀ ਗੱਲ ਵਾ, ਜੇ ਇਹਨੇ ਕਿਤੇ ਆਉਣਾ ਹੁੰਦਾ ਮੈਂ ਇਹਨੂੰ ਵੀ ਨਾਲੇ ਲੈ ਜਾਣਾ ਸੀ, ਹੁਣ ਚ ਬੱਚੇ ਚ ਨਹਾ ਕੇ ਆਉਣਾ ਸੀ ਆਪਾਂ। ਫੜਾ
ਤੂੰ
ਨਹੀਂ ਭੈਣਾ, ਮੈਂ ਨੀ ਨਹਾਉਂਦੀ, ਤੁਸੀਂ ਨਹਾਓ।
ਤੈਨੂੰ ਤਾਂ ਹੀ ਨਹੀਂ ਖੜਨ ਡਏ ਆਪਾਂ, ਮੈਨੂੰ ਪਤਾ ਵਾ ਵੀ ਤੂੰ ਨਹੀਂ ਨਹਾਉਣਾ।
ਚੁੱਪਦੀਪ ਤੂੰ ਨਹਾਈ ਕਰਨੀ ਸੀ ਓਏ ਮਿੱਠੂ?
ਕੋਈ ਨੀ, ਜਦੋਂ ਮੰਮੀ ਇਹ ਵੱਡਾ ਹੋਗਾ ਤੇ ਇਹਨੂੰ ਵੀ ਨਾਲੇ ਵਾੜ ਦਿਆ ਕਰਨਾ, ਵੇਖੀ ਮੈਂ ਚ ਬੱਚੇ ਚ।
ਚੱਲ ਠਹਿਰ ਕੇ ਨਹਾ ਲੈਨੇ ਪੁੱਤ।
ਉਹ ਬੱਤੀ ਬੰਦ ਹੋ ਜਾਣੀ ਆ ਮਾਏ, ਫੇਰ ਕਿੱਥੇ ਨਹਾਉਣਾ ਈ ਆ?
ਜਾਓ ਜਾਓ ਤੁਸੀਂ ਜਾਓ, ਸਾਂਭ ਲਾਂਗੇ ਅਸੀਂ ਆਪਣਾ ਮੁੰਡਾ ਆਪੇ ਹੀ, ਜਾਓ ਤੁਸੀਂ।
ਮੰਮੀ ਹੁਣ ਤੂੰ ਇਹਦੇ ਸਿਆਣਾ ਤੇ ਚੱਲਣ ਦੀ ਪਈ, ਉਹਦੇ ਵੱਲ ਵੇਖਣ ਦੀ, ਜੋ ਤੈਨੂੰ ਪਰਮਿਸ਼ਨ ਦੇਵੇ ਤੇ ਫਿਰ ਨਹਾਉਣ ਜਾਣਾ ਵਾ।
ਹਾਂ, ਇਹ ਜੈਲਦਾਰ ਨਹੀਂ ਹੈ ਕਿ ਇਹਦਾ ਘਰ ਵਾਲਾ ਬਾਹਰ ਵਾ ਨਾ, ਇਹਦੀ ਤੇ ਚੱਲਦੀ ਏ ਸਾਰੀ। ਤੇ ਤੁਸੀਂ ਵੀ ਇਹੋ ਵੇਂਦੇ ਹੋ ਵੀ ਮੋਟੀਆਂ ਦੱਤੀਆਂ ਕਿੱਧਰ ਆਉਂਦੀਆਂ ਵਾ। ਤੁਸੀਂ ਮੁੰਡਾ ਫੜਾਓ ਤੇ ਜਾਓ ਉਹਦੇ ਨਾਲ ਜਾਓ।
ਸੋਨੂੰ ਤੂੰ ਮੇਰੇ ਨਾਲ ਐਵੇਂ ਗੁੱਸੇ ਹੋਣ ਡਿਆ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਫੜ ਲਾ ਸੁਮਨ, ਤੈਨੂੰ ਮੈਂ ਕਦੋਂ ਦਾ ਕਹਿਣ ਡਿਆ।
ਮੈਂ ਤੇ ਕਹਿਣ ਡਈ ਫੜਾ ਦੋ।
ਹੱਦ ਹੋ ਗਈ ਆ ਸੁੱਖ, ਇਸ ਤਰ੍ਹਾਂ ਨਾ ਕਰਿਆ ਕਰ ਪੁੱਤ, ਮੈਨੂੰ ਬਹਿ ਲੈਣ ਦਿਆ ਕਰ ਘੜੀ ਕੁ।
ਤੇ ਮੰਮੀ ਬਾਅਦ ਚ ਬਹਿਣਾ ਹੀ ਆ, ਚੱਲ ਮੈਂ ਕੱਪੜੇ ਬਦਲਣਾ ਫਿਰ ਤੇ ਦੂਜਾ ਪਾਉਣਾ ਲੋਅਰ ਟੀ-ਸ਼ਰਟ ਤੇ ਅੱਜ ਤੁਸੀਂ ਨਹੀਂ ਬਦਲ ਲੋ।
ਚੱਲ ਚੱਲ ਮੈਂ ਵੀ ਪਾ ਲੈਨੀ, ਕੋਈ ਨਹੀਂ।
ਆਜੋ ਹੁਣ ਨਹਾਉਣ ਚੱਲੀਏ।
ਪੁੱਤ ਉਹਨੇ ਮੁੜ ਕੇ ਫੋਨ ਕਰ ਦਿੱਤਾ ਉਹਨੂੰ ਵੀ ਮੈਨੂੰ ਸੋਨੂੰ ਇੰਨੀਆਂ ਗੱਲਾਂ ਕਰਦਾ, ਇਦਾਂ ਕਰਦਾ, ਫਿਰ ਐਵੇਂ ਘਰ ਚ ਆਪਾਂ ਲੜਾਈ ਪਾਉਣੀ ਆ।
ਤੇ ਕਰਦੇ ਉਹਦਾ ਡਰ ਪਿਆ ਮੈਨੂੰ, ਉਹ ਮੈਨੂੰ ਖਾਣ ਨੂੰ ਦੇਣ ਡਿਆ ਵਾ ਵੀ ਫੋਨ ਕਰ ਦੂ, ਉਹਦਾ ਡਰ ਆ ਮੈਨੂੰ।
ਪਰ ਮੇਰੇ ਵਾਸਤੇ ਤਾਂ ਸਾਰੇ ਇੱਕੋ ਜਿਹੇ ਆ ਨਾ ਤੁਸੀਂ।
ਇੱਕੋ ਜੇ ਤੁਸੀਂ ਇੱਕੋ ਜੇ ਸਮਝੋ ਤਾਂ ਵਾ, ਸਵੇਰ ਦੇ ਵੜੇ ਜਿੱਥੇ
ਪੁੱਤ ਮੈਂ ਵੀ ਹੁਣ ਘਰ ਦਾ ਕੰਮ ਕਰਨ ਡਈ ਸੀ, ਚੱਲ ਹੁਣ ਮੈਂ ਪਰ ਉਹਦੇ ਨਾਲ ਚੱਲ ਜਾ।
ਘਰ ਦਾ ਕੰਮ ਕਰਨ ਦੀ ਸੀ।
ਜੇ ਉਹ ਕੱਲੀ ਉੱਥੇ ਨਹਾਉਂਦੀ ਫਿਰੂਗੀ ਤੇ ਫੇਰ ਵੀ ਆਖਣਾ ਵੀ ਕੱਲੀ ਨਹਾਉਣ ਡਈ ਆ। ਮੈਂ
ਨਾਲੇ ਮੇ- ਮੇਰੀ ਇੱਕ ਹੋਰ ਗੱਲ ਸੁਣ ਲਓ, ਰੋਟੀ ਪਾਣੀ ਵੀ ਬਣਦਾ ਠੀਕ ਆ, ਨਹੀਂ ਬਣਦਾ ਤੇ ਮੈਨੂੰ ਦੱਸ ਦਿਓ, ਮੈਂ ਆਪੇ ਬਣਾ ਲਿਆ ਕਰੂੰਗਾ।
ਨਹੀਂ, ਆਹ ਥੋੜੀ ਗੱਲ ਵਾ।
ਆਹੋ, ਐਡਾ ਕੋਈ ਸਹਾਨ ਕਰਨ ਦੀ ਲੋੜ ਨਹੀਂ ਆ। ਮੈਂ ਆਹ ਕਰਨ ਦੀ ਤੇ ਮੈਂ ਆਹ ਦੋ ਕੁ ਮਿੰਟ ਮੁੰਡਾ ਚੁੱਕ ਕੇ ਤੇ ਕਰਤਾ ਸਾਰੀ ਦਿਹਾੜੀ ਦਾ ਸਹਾਨ ਸਾਡੇ, ਤੇ ਅਸੀਂ ਆਪੇ ਪਾਲ ਲਾਂਗੇ ਆਪਣਾ ਮੁੰਡਾ।
ਕੋਈ ਨਹੀਂ, ਮੈਂ ਉਹਨੂੰ ਜੇ ਨਾ ਲੈਂਦੀ ਤੇ ਮੈਂ ਫੇਰ ਆਣ ਕੇ ਚੁੱਕ ਲੈਂਦੀ ਮੁੰਡਾ, ਫਿਰ ਆਪੇ ਸੁਮਨ ਮਾੜਾ ਮੋਟਾ ਕੰਮ ਕਰ ਲਿਆ ਕਰੂਗੀ, ਮੈਂ ਮੁੰਡਾ ਚੁੱਕ ਕੇ ਬਹਿ ਲਿਆ ਕਰੂੰਗੀ ਫਿਰ।
ਹਾਂ, ਤੁਸੀਂ ਹੋਲਾ ਦਾ ਸਵਾ ਮਹੀਨਾ ਇੱਥੇ ਰਹਿਣਾ ਹੀ ਨਹੀਂ ਅਸੀਂ।
ਆਹ ਥੋੜੀ ਗੱਲ ਆ ਤੇ ਫਿਰ ਤੁਹਾਡੀ ਉਹ ਜਿੱਦ ਜਿੱਦ ਵਾਲੀ ਗੱਲ ਵਾ।
ਜਾਓ ਤੁਸੀਂ। ਆਹ ਆਹ ਘਰ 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 ਮੈਨੂੰ ਲੱਗਦਾ ਹੀ ਨਹੀਂ।
ਸਵਾ ਮਹੀਨਾ ਹੋ ਜਾਊਗਾ ਤੇ ਇੱਕ ਦਿਨ ਜਾਇਓ, ਦੋ ਦਿਨ ਜਾਇਓ ਤੇ ਚੱਲ ਤੀਜੇ ਦਿਨ ਆਪਣੇ ਘਰ ਨੂੰ ਆਇਆ ਨਾ ਫੇਰ ਪਾ ਕੇ।
ਕੋਈ ਨਹੀਂ ਵੇਖਾਂਗੇ, ਜਾਓ ਆਪਣੀ ਨੂੰਹ ਨੂੰ ਨਵਾ ਕੇ ਲਿਆਓ ਪਹਿਲਾਂ ਤੁਸੀਂ,
ਆਹ ਚੰਗੀ ਗੱਲ ਹੀ ਓ।
ਉਹ ਠੰਡੀ ਹੋਵੇ। ਹਾਂ, ਇਹਦੀਆਂ ਫੱਫੇ ਕੁੱਟਣੀ। ਵੇਖਿਆ ਮਾਤਾ ਵੀ ਕਿੱਡੀ ਛੇਤੀ ਤੁਰੀ ਉਹਦੇ ਵੱਲ ਵੀ ਨਾਲ।
ਮਾਤਾ ਵੀ ਉਹਦੇ ਨਾਲ ਹੀ ਹੈ।
ਮਾਤਾ ਦੇ ਤੇ ਉਹਦੇ ਅੱਗੇ ਜ਼ਬਾਨ ਹੀ ਨਹੀਂ ਖੋਲਦੀ ਤੇ।
ਓਹੋ,
ਬੱਤੀ ਬੰਦ ਹੋ ਗਈ ਓ।
ਲੈ ਕੰਮ ਚੱਕਣਾ ਪੈ ਗਿਆ ਈ ਮੰਮੀ।
ਪਰ ਸੁੱਖ ਇੱਕ ਗੱਲ ਵਾ, ਮੈਂ ਕਦੀ ਨਹੀਂ ਅੱਜ ਤੱਕ ਨਹਾਤੀ ਚ ਬੱਚੇ ਵਿੱਚ, ਤੇ ਸੁੱਖ ਤੂੰ ਹੀ ਕਰਮਾਂ ਵਾਲੀ ਆਈ, ਕਿਤੇ ਮੈਨੂੰ ਫੜ ਫੁੜ ਕੇ ਨਵਾਲ ਦਿੱਤਾ ਤੇ ਕਿਤੇ ਠੰਡ ਹੀ ਪੈ ਗਈ ਓ ਇੱਥੇ।
ਹਾਂਜੀ ਮੰਮੀ। ਹਾਂ। ਮੰਮੀ, ਕਿੰਨਾ ਮਜ਼ਾ ਆਉਣ ਡਿਆ ਨਾ।
ਬੜਾ ਮਜ਼ਾ, ਕਿਤੇ ਬੱਤੀ ਹੋਰ ਆਉਂਦੀ ਰਹਿੰਦੀ ਨਾ ਘੜੀ ਪਲ, ਹੋਰ ਬੜਾ ਵਧੀਆ ਲੱਗਣਾ ਸੀ।
ਹਾਂ।